ਹਾਂਜੀ, ਕਰਵਾ ਲਿਆ ਮੇਕਅਪ?
ਆਣ ਕੇ ਗਿੱਧੇ ਦੇ ਵਿੱਚ ਨੱਚ ਪਈ ਜਦੋਂ।
ਲੋ ਵੀ ਮਿੱਤਰੋ, ਅੱਜ ਆਏ ਆਪਾਂ ਚੰਡੀਗੜ੍ਹ ਤੋਂ।
ਹਾਂਜੀ ਦੋਸਤੋ, ਕਿੱਦਾਂ ਵੇ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨੀ ਵਧੀਆ ਸਪੋਰਟ ਕਰੀ ਆ। ਕਿਰਪਾ ਕਰਕੇ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵਧੀਆ ਵਧੀਆ ਵੀਡੀਓ ਲਿਆ ਸਕੀਏ।
ਹਾਂਜੀ, ਕਰਵਾ ਲਿਆ ਮੇਕਅਪ? ਹਾਂਜੀ, ਸੋਹਣੇ ਲੱਗਦੇ। ਘੈਂਟ ਜੀ। ਦੀਦੀ ਦਾ ਉਹਦਾ ਮੇਕਅਪ।
ਯਾਰ, ਇੰਨਾ ਕੌਨਫੀਡੈਂਸ ਕਿੱਥੋਂ ਲੈ ਕੇ ਆਉਂਦੇ ਨੇ? ਜਾਂ ਇਹ ਜਮਾਂ ਸ਼ਰਮ ਨਹੀਂ ਮੰਨਦੇ ਹੈਗੇ। ਯਾਰ, ਕਦੇ ਕਦੇ ਤਾਂ ਲੱਗਦਾ ਨਾ ਇੰਸਟਾਗ੍ਰਾਮ ਵੀ ਧੱਕਾ ਕਰ ਗਿਆ ਸੋਨੂ ਕੌਰ ਨਾਲ। ਇੱਧਰ ਵੀ ਜਵਾਬ ਦੇ ਗਿਆ ਤੇ ਬਿਊਟੀ ਪਾਰਲਰ ਵਾਲਿਆਂ ਦਾ ਸੱਚੀ ਕੱਖ ਨਾ ਰਹੇ, ਜਿਹੜਾ ਇੰਨਾ ਵੱਡਾ ਧੋਖਾ ਕਰਦੇ ਆ ਲੋਕਾਂ ਦੇ ਨਾਲ। ਦੂਜੀ ਗੱਲ, ਵਿਚਾਰੀ ਦੇ ਹੱਥਾਂ ਤੇ ਵੀ ਆਟਾ ਲਾ ਆਉਂਦੇ, ਘੱਟੋ ਘੱਟ ਕਾਲੇ ਤਾਂ ਨਾ ਪੈਂਦੇ। ਫਿਰ ਜਾਂ ਫਿਰ ਬਜਟ ਘੱਟ ਦੀ ਗੱਲ ਸੀ। ਨਹੀਂ, ਇੱਥੇ ਬਜਟ ਵਾਲੀ ਗੱਲ ਨਹੀਂ ਲੱਗਦੀ, ਇੰਨਾ ਸਾਰਾ ਰੰਗ ਹੀ ਕਾਲਾ ਇਹਦਾ, ਇੰਨਾ ਮੇਕਅਪ ਵੀ ਜਵਾਬ ਦੇ ਗਿਆ।
गजब बेइज्जती है।
ਏਦਾਂ ਲੱਗਦਾ ਮੈਨੂੰ ਜਿਵੇਂ ਇਹਦੇ ਰੰਗ ਵਾਲਾ ਬੁਰਸ਼ ਮਾਰਿਆ ਹੋਵੇ। ਦੱਸੋ ਦੋਸਤੋ, ਤੁਹਾਨੂੰ ਲੱਗਦਾ ਕਿ ਨਹੀਂ ਵੀ ਰੰਗ ਵਾਲੀ ਬਾਲਟੀ ਦੇ ਵਿੱਚ ਇਹਦਾ ਮੂੰਹ ਕੱਢਿਆ ਹੋਇਆ? ਏਸ਼ੀਅਨ ਪੇਂਟ ਦੀ ਨਾ ਬ੍ਰਾਂਡ ਐਂਬੈਸਡਰ ਬਣਾਉਣਾ ਪੈਣਾ ਸੋਨੂੰ ਨੂੰ। ਬਾਕੀ ਪਾਰਲਰ ਵਾਲੇ ਇਹ ਦੱਸੋ ਕਿੰਨੇ ਡੱਬੇ ਲੱਗਦੇ ਆ ਸੋਨੂ ਕੌਰ ਤੇ, ਜਿਹੜਾ ਜਾ ਕੇ ਇਹਦਾ ਮੂੰਹ ਚਿੱਟਾ ਹੁੰਦਾ, ਕੈਮਰਾ ਤਾਂ ਹੱਥ ਖੜੇ ਕਰ ਜਾਂਦਾ। ਨਾ ਤੇ ਫਿਲਟਰ ਦੇਖ ਲਓ ਕਹਿੰਦੇ ਲੱਗੇ ਹੋਏ, ਫਿਲਟਰ ਦੇ ਵੀ ਹੱਥ ਖੜੇ ਹੁੰਦੇ ਨੇ।
ਹਾਂ ਬਈ, ਭਾਬੀਆਂ ਵੈਸੇ ਸੋਹਣੀਆਂ ਹੁੰਦੀਆਂ। ਹਾਂ, ਆਹ ਗੱਲ ਤੇਰੀ ਗਲਤ ਲੱਗਦਾ। ਹਾਂ ਬਈ, ਮਜ਼ਾਕ ਨਹੀਂ ਕਹਿੰਦੀ ਕਿ ਕਹਿੰਦੇ ਨਣਦਾਂ ਵੀ ਭਾਬੀਆਂ ਬਹੁਤ ਮੇਰੇ ਵੀ
ਬਣਾਉਣੀਆਂ ਸੌਖੀਆਂ, ਲੋਕੀ ਦੇਖ ਕੇ ਕਹਿ ਦਿੰਦੇ ਆ ਮਜ਼ਾ ਨਹੀਂ ਆਇਆ।
ਪਾਰਲਰ ਵਾਲੀ ਕੁੜੀ ਉਹਨੂੰ ਅੱਡ ਪੰਪ ਦੇਣ ਲੱਗੀ ਹੋਈ ਆ ਵੀ ਇਹ ਸੋਹਣੀ ਲੱਗਦੀ ਆ, ਇਹ ਤਾਂ ਪਹਿਲਾਂ ਹੀ ਮਾੜੀ ਹੈਗੀ। ਇੱਕ ਇਹਦਾ ਰੰਗ ਕਾਲਾ, ਦੂਜਾ ਇਹਦੇ ਕੱਪੜੇ ਭੜਕੀਲੇ ਹੁੰਦੇ ਨੇ, ਫੇਰ ਇਹਨਾਂ ਦੇ ਮੱਥੇ ਥੋੜੀ ਲਿਖਿਆ ਹੁੰਦਾ। ਹੱਥਾਂ ਦੇ ਵਿੱਚ ਤਾਂ ਇਹਨਾਂ ਦਾ ਰੰਗ ਮੁੱਕ ਗਿਆ ਸੀ। ਕਾਲੀ ਭੁੰਡੀ ਨੇ ਮੇਰੇ ਸਾਈਜ਼ ਦੇ ਰੰਗ ਦੀ ਵੀ ਬੇਇੱਜ਼ਤੀ ਕਰਵਾ ਦੇਣੀ ਹੈ।
अरे बाप रे, ये तो धोती खोल रहा है।
ਤੁਸੀਂ ਸਮੇਂ ਦੇ ਨਾਲ ਸੂਟ ਕਰ ਲਓ ਆਪਦਾ, ਨਹੀਂ ਤਾਂ ਚਿੱਟਾ ਰੰਗ ਵੀ ਕਾਲਾ ਹੋ ਜਾਣਾ। ਬਈ ਤੈਨੂੰ ਰਾਤ ਨੂੰ ਇਹ ਲੱਭ ਜਾਂਦੀ ਹੈ ਕਿ ਨਹੀਂ? ਜਾਂ ਫਿਰ ਸੋਨੂੰ ਨੂੰ ਕਹਿਣਾ ਪੈਂਦਾ ਹੋਣਾ ਵੀ ਸੋਨੂੰ ਲਾਈਟ ਆਨ ਕਰ, ਫਿਰ ਉਹਦੇ ਪੀਲੇ ਦੰਦਾਂ ਨਾਲ ਲਾਈਟ ਮਾਰਦੀ ਹੋਊ। ਇਹ ਲੱਭਦੀ ਹੋਣੀ ਹੈ ਕਿੱਥੇ ਬੈਠੀ ਹੈ ਇਹ। ਤੂੰ ਵੀ ਹਨੇਰੇ ਦੇ ਵਿੱਚ ਇਹ ਤਾਂ ਆਪ ਖੋ ਜਾਂਦੀ ਹੈ।
ਆਣ ਕੇ ਗਿੱਧੇ ਦੇ ਵਿੱਚ ਨੱਚ ਪਈ ਜਦੋਂ, ਫੁੱਲ ਝੜੀ ਵਾਂਗੂ ਰਾਤੀ ਮੱਚ ਪਈ ਜਦੋਂ। ਆਣ ਕੇ ਗਿੱਧੇ ਦੇ ਵਿੱਚ ਨੱਚ ਪਈ ਜਦੋਂ, ਫੁੱਲ ਝੜੀ ਵਾਂਗੂ ਰਾਤੀ ਨੱਚਦੀ ਜਦੋਂ, ਤਪਦਾ ਸੀ ਕਦੋਂ ਦਾ ਕਲੇਜਾ ਸੋਹਣੀਏ, ਪਲਾਂ ਵਿੱਚ ਜਮਾਂ ਠੰਡਾ ਠਾਰ ਹੋ ਗਿਆ। ਨੱਚਦੀ ਦੇ, ਹਾਏ ਨੱਚਦੀ ਦੇ, ਨੱਚਦੀ ਦੇ ਲੱਕ ਦੇ ਹੁਲਾਰਿਆਂ ਦੇ ਨਾਲ, ਕੱਲਾ ਕੱਲਾ ਨੋਟ ਮੈਥੋਂ ਵਾਰ ਹੋ ਗਿਆ।
ਹੈ ਵਿੱਚ ਲੈਣੀ ਦਾ। ਇਹ ਮੇਰੇ ਸਾਲੇ ਨੇ ਜਿੱਦਣ ਦੀ ਪੱਗ ਲਾਹੀ ਆ, ਉਦਣ ਦਾ ਇਹ ਸਾਲਾ ਹਿੱਲ ਰਿਹਾ ਵਾ।
बात तो सही है।
ਬਾਕੀਆਂ ਨੂੰ ਕਿਹਾ ਕਰੋ ਯਾਰ, ਬੰਦੇ ਵਾਲੇ ਕੰਮ ਕਰ ਲਿਆ ਕਰ। ਇਹ ਸਾਲਾ ਜਨਾਨਾ ਲੈ ਲਈ ਨੱਚਦਾ ਫਿਰਦਾ ਰਹਿੰਦਾ। ਇਹ ਲਾਈਕ ਲੈਣ ਲਈ ਨਾ ਬੌਂਦਾ ਜ਼ੋਰ ਲਾਉਂਦਾ, ਚਿੱਤੜਾਂ ਤੱਕ ਦਾ ਇਹਦਾ ਜ਼ੋਰ ਲੱਗਿਆ ਪਿਆ, ਪਰ ਜ਼ੋਰ ਇਹ ਤੋਂ ਲੱਗ ਨਹੀਂ ਰਿਹਾ। ਇਹ ਮੇਰੇ ਸਾਲੇ ਦਾ ਕਿੱਡਾ ਭੈੜਾ ਲੱਗਦਾ, ਇੱਦਾਂ ਲੱਗਦਾ ਜਿੱਦਾਂ ਸਾਲਾ ਗੱਭਣ ਕਰਿਆ ਹੁੰਦਾ ਕਿਸੇ ਨੇ। ਜੀ ਤਾਂ ਕਰਦਾ ਇਹਨੂੰ ਕੋਠੇ ਧੱਕਾ ਦੇ ਦਾਂ। ਸੇ ਸਾਲਾ ਵਿੱਚ ਲੈਣੀ ਦਾ ਨੱਚਣਾ ਤਾਂ ਪਰ ਠੀਕ ਆ, ਪਰ ਡਾਂਸ ਨਾਲ ਇੰਨਾ ਧੱਕਾ ਕਿਉਂ? ਖੁਸ਼ੀ ਦੇਖੋ ਮੇਰੇ ਸਾਲੇ ਦੀ, ਨੱਚਦਾ ਟੱਪਦਾ ਪੂਰਾ ਕੁੜੀਆਂ ਵਰਗਾ ਲੱਗਦਾ। ਨੀ ਤੂੰ ਨੱਚਦੀ ਰਹਿੰਦੀ ਸਾਰਾ ਦਿਨ, ਨਾ ਕਰ, ਰੱਬ ਨੇ ਬੀੜੀ ਛੱਡ ਦੇਣੀ ਹੈ ਤੇਰੇ ਉੱਤੇ। ਪਤਾ ਨਹੀਂ ਇਹ ਮੇਰੇ ਸਾਲੇ ਦਾ ਕੀ ਸਾਬਤ ਕਰਨ ਲੱਗਿਆ ਰਹਿੰਦਾ ਵਾ। ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰ ਰੱਖਿਆ। ਬੱਲੂ ਹਟ ਜਾ ਸਾਲਿਆ, ਨਹੀਂ ਤਾਂ ਮੈਂ ਚੱਲਦੀ ਫਿਚੜੀ ਨਾ ਤੇਰੇ ਪਿੱਛੇ ਦੇ ਜਾਣੀ ਹੈ।
Excuse me, please stop it!
ਕੀੜਾ ਤਾਂ ਬੜਿਆਂ ਮੈਂ ਦੇਖਿਆ, ਪਰ ਇਹਦੇ ਅੰਦਰ ਨਾ ਮੇਰੇ ਸਾਲੇ ਦੇ ਕੀੜਿਆ ਸਰਦਾਰ ਆ। ਟਾਈਮ ਆ ਗਿਆ, ਤੂੰ ਜੈਂਟਰ ਚੇਂਜ ਕਰਾ ਕੇ ਨਾ ਦੂਜੀ ਲਵਾ, ਫੇਰ ਸੋਚਦਾ ਤੇਰੇ ਬਾਰੇ।
गजब बेइज्जती है।
ਇਹ ਮੇਰੇ ਸਾਲੇ ਦੀ ਕੋਠੇ ਦੀ ਕੰਜਰੀ ਨੇ ਸੌਂਗ ਦਾ ਵੀ ਸੱਤਿਆਨਾਸ ਕਰਕੇ ਰੱਖਤਾ। ਬੱਲੂ ਭਾਜੀ ਬਸ ਕਰੋ ਗੁਰੂਆ, ਇੰਨਾ ਟੱਪਦਾ ਤੂੰ, ਪਤਲਾ ਫੇਰ ਨਹੀਂ ਹੁੰਦਾ। ਢਿੱਡ ਤੇਰਾ ਗੱਭਣ ਜਨਾਨੀ ਵਰਗਾ ਹੋਇਆ ਪਿਆ ਵਾ।
समझ रहे हो? समझ रहे हो आप? समझ रहे हो ना?
ਹੁਣ ਲੱਗਦਾ ਨਾ ਪੂਰਾ ਮੈਡ ਦਾ ਭਰਾ। ਕਦੇ ਤਾਂ ਸਾਲਾ ਸਟੈਪ ਇੰਨਾ ਕੁੜੀਆਂ ਵਾਲੇ ਕਰਦਾ ਨਾ, ਤੇ ਗਿੱਧਾ ਵੀ ਇੰਨਾ ਵਧੀਆ ਪਾਉਂਦਾ, ਸਾਲਾ ਕੁੜੀਆਂ ਨੂੰ ਫੇਲ ਕਰਦਾ ਵਾ।
बात तो सही है।
ਬਾਕੀ ਬੱਲੂ ਪਿੱਛੇ ਹਰਾ ਪੈਪ ਦੇਖ, ਹੁਣ ਤੂੰ ਸਮਝ ਹੀ ਗਿਆ ਹੋਣਾ ਕੀ ਕਰਨਾ।
समझ रहे हो? समझ रहे हो आप? समझ रहे हो ना?
ਬਾਕੀ ਡਾਕਟਰ ਜੀ ਕਹਿੰਦਾ ਕਦੋਂ ਤੱਕ ਇਹਨੇ ਠੀਕ ਹੋਣਾ ਵਾ। ਚਲੋ ਉਹ ਗੱਲ ਤੁਸੀਂ ਛੱਡੋ ਦੋਸਤੋ, ਜਿਹੜਾ ਇਹਨੂੰ ਕੋਠੇ ਤੋਂ ਧੱਕਾ ਦਊਗਾ ਨਾ, ਉਹਨੂੰ ਮੇਰੇ ਵੱਲੋਂ ਸਨਮਾਨਿਤ ਕੀਤਾ ਜਾਊਗਾ, ਕਿਉਂਕਿ ਬਿੱਲੂ ਡਾਂਸਰ ਹਟਦੀ ਨਹੀਂ ਹੈਗੀ।
कौन है ये लोग? कहां से आते हैं ये?
ਲੋ ਵੀ ਮਿੱਤਰੋ, ਅੱਜ ਆਏ ਆਪਾਂ ਚੰਡੀਗੜ੍ਹ ਤੋਂ ਤੇ ਮੇਰਾ ਤਾਂ ਵਾਹਿਗੁਰੂ ਵਾਹਿਗੁਰੂ ਬਹੁਤ ਜ਼ਿਆਦਾ ਖਰਚਾ ਹੋ ਗਿਆ ਆ। ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਖਰਚਾ ਮੈਂ ਕਿੱਦਾਂ ਕਵਰ ਕਰਨਾ ਆ। ਜੇ ਤੁਸੀਂ ਮਤਲਬ ਕਿ ਆਪਣੇ ਛੋਟੇ ਮੋਟੇ ਕੰਮ ਕਰਨਾ ਚਾਹੁੰਦੇ ਹੋ, ਛੋਟੇ ਮੋਟੇ ਮਤਲਬ ਕਿ ਖਰਚੇ ਪੂਰੇ ਕਰਨਾ ਚਾਹੁੰਦੇ ਹੋ, ਆ ਜਾਓ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਆ ਜਾਓ ਮੇਰੀ ਫੋਨ ਦੀ ਸਕਰੀਨ ਤੇ।
ਖਰਚੇ ਤੁਸੀਂ ਕਿੱਥੋਂ ਪੂਰੇ ਕਰਨੇ ਆ? ਖਰਚੇ ਤਾਂ ਤੁਸੀਂ ਮਰਾ ਕੇ ਪੂਰੇ ਕਰਨੇ ਆ।
Excuse me, please stop it!
ਉਹ ਨਹੀਂ ਨਹੀਂ, ਏਦਾਂ ਨਾ ਕਹੋ ਇਹਨਾਂ ਨੂੰ। ਇਹ ਮੇਰੇ ਸਾਲੇ ਦੇ ਲਹਿਰੇ ਦਰੜ ਥੱਲੇ ਨੇ। ਇਹ ਲੋਕਾਂ ਦਾ ਫੁੱਦੂ ਲਾ ਕੇ ਨਾ ਫੇਰ ਆਪ ਪੈਸਾ ਕਮਾਉਂਦੇ ਨੇ। ਤੇ ਇੱਕ ਗੱਲ ਤੁਸੀਂ ਹੋਰ ਦੇਖੋ ਦੋਸਤੋ, ਆਹ ਜਿਹੜੇ ਪੰਜ ਸੱਤ ਇਨਫਲੂਐਂਸਰ ਨੇ ਨਾ, ਜਿਹੜੇ ਹੁਣ ਆਪਦੇ ਆਪ ਨੂੰ ਸਟਾਰ ਸਮਝਦੇ ਨੇ, ਇਹ ਜਿੰਨੇ ਵੀ ਆਪਣੀ ਪ੍ਰਮੋਸ਼ਨ ਕਰਦੇ ਨੇ ਨਾ, ਇਹ ਸਭ ਤੋਂ ਵੱਡੇ ਸਕੈਮ ਲੈਵਲ ਵਾਲੇ ਐਪ ਨੇ।
बात तो सही है।
ਇਹਨਾਂ ਐਪਾਂ ਦਾ ਸਰਵਰ ਚੈੱਕ ਕਰਨ, ਨਾ ਤਾਂ ਇਹਨਾਂ ਦਾ ਨਾਮ ਕੋਈ ਚੱਜ ਦਾ ਵਾ। ਇਹਨਾਂ ਨੂੰ ਵਿਡਰਾਅ ਮਿਲਣਾ ਸਿਰਫ ਦੋਸਤੋ, ਤੁਹਾਨੂੰ ਇੱਕ ਧੇਲੇ ਦਾ ਵਿਡਰਾਅ ਨਹੀਂ ਮਿਲਣਾ। ਤੁਹਾਨੂੰ ਦੇਣਗੇ ਵੀ ਵਿਡਰਾਅ ਸਿਰਫ ਥੋੜ੍ਹਾ ਜਿਹਾ, ਤਾਂ ਕਿ ਤੁਹਾਤੋਂ ਪੈਸੇ ਡਬਲ ਲੁੱਟ ਸਕਣ। ਤੁਸੀਂ ਇਹਨਾਂ ਦੇ ਚੱਕਰਾਂ 'ਚ ਨਹੀਂ ਪੈਣਾ, ਕਿਉਂਕਿ ਮਿੰਗਣ ਜੀ ਨੇ ਤਾਂ ਆਪਦਾ, ਇਹਨਾਂ ਨੂੰ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਤਾਂ ਆਪਦਾ ਪੈਸਾ ਜਨਾਨੀ ਦਿਖਾ ਕੇ ਕਮਾ ਲੈਣਾ, ਲੋਕਾਂ ਦਾ ਫੁੱਦੂ ਲਾ ਕੇ ਕਮਾ ਲੈਣਾ। ਪਰ ਦੋਸਤੋ, ਆਪਾਂ ਤੋਂ ਇਹ ਕੰਮ ਨਹੀਂ ਹੋਣਾ।
बात तो सही है।
ਤੇ ਤੁਸੀਂ ਇਹਨਾਂ ਦੇ ਮਗਰ ਵੀ ਨਹੀਂ ਲੱਗਣਾ। ਤੇ ਜਿੰਨਾ ਹੋ ਸਕੇ ਨਾ, ਤੁਸੀਂ ਇਹਨਾਂ ਨੂੰ ਗਾਲਾਂ ਕੱਢ ਕੇ ਜਾਇਆ ਕਰੋ ਇਹਨਾਂ ਦੇ ਕਮੈਂਟਾਂ 'ਚ, ਫੇਰ ਇਹ ਸੁਧਰਨਗੇ। ਇਹ ਮੇਰੇ ਸਾਲੀ ਮਿੰਗਣ ਜੀ ਲਹਿਦਾ ਹੀ ਆਪਦਾ ਐਟੀਟਿਊਡ ਲਈ ਬੈਠੀ ਆ ਵੀ ਮੈਂ ਤੁਹਾਨੂੰ ਤਾਂ ਆਵਦੇ ਪੈਸੇ ਕਿਵੇਂ ਕਮਾਉਣੇ, ਸਾਡੇ ਵੇਲੇ ਤੂੰ ਦੇ ਦੇ ਕੇ ਕਮਾ ਚਾਹੇ।
ਤੇ ਮੇਰੀ ਫੇਵਰਟ ਗੇਮ ਹੈ ਮਿਸਟਰੀ ਬਾਕਸ। ਆਪਾਂ ਕਰਾਂਗੇ ਇੱਥੇ ਜ਼ਿਆਦਾ ਵੱਡਾ ਨਹੀਂ, ਜੋ ਆਪਣੇ ਬਜਟ ਅਨੁਸਾਰ ਆ ਜਾਏ ਤੇ ਆਪਣਾ ਪ੍ਰੋਫਿਟ ਵੀ ਵਧੀਆ ਹੋ ਜਾਵੇ। 20 ਰੁਪਏ ਵਾਲਾ ਬਾਕਸ ਓਪਨ। ਲਓ ਵੀ, 20 ਰੁਪਏ ਦਾ ਬਾਕਸ ਓਪਨ ਕਰਨਾ ਬਸ, ਤੁਸੀਂ ਵੀ ਕਰੋ ਜਲਦੀ ਜਲਦੀ, ਬੜਾ ਪ੍ਰੋਫਿਟ ਆ। ਹੁਣ ਹੁਣ ਪ੍ਰੋਫਿਟ ਹੁੰਦਾ ਪਿਆ, ਪ੍ਰੋਫਿਟ, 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 ਪ੍ਰੋਫਿਟ। ਇਹ ਲਓ ਵੀ ਮਿੱਤਰੋ, 20 ਰੁਪਏ ਲਾ ਕੇ 63 ਰੁਪਏ। ਫਿਰ ਉੱਥੋਂ ਥੋੜ੍ਹਾ ਜਿਹਾ ਬੈਕ ਆ
ਔਰ ਕੁਸਿਆ, ਤੇਰੀ ਆਵਾਜ਼ ਤਾਂ ਇਦਾਂ ਲੱਗਦਾ ਜਿੱਦਾਂ ਥੱਲੇ ਉਤਰੇ ਰਹੇ ਨੇ ਫੁੱਲਝੜੀ ਦਿੱਤੀ ਹੁੰਦੀ ਆ। ਕਿ ਤੂੰ ਸਾਨੂੰ ਗਿਆਨ ਦਵੇਂਗਾ ਵੀ ਅਸੀਂ ਕਿੱਦਾਂ ਐਪ ਚਲਾਉਣਾ? ਅਸੀਂ ਭਰਾਵਾ ਚਲਾਉਣਾ ਹੀ ਨਹੀਂ ਹੈਗਾ।
गजब बेइज्जती है।
ਤੁਸੀਂ ਰੱਖ ਕੇ ਪੈਸੇ ਤੈਨੂੰ ਮੁਬਾਰਕ ਹੋਣ। ਇਹ ਤੁਸੀਂ ਕਰ ਸਕਦੇ ਹੋ ਕੰਜਰਖਾਨਾ ਇੰਨਾ। ਕੋਈ ਜਲੀਲ ਵੀ ਤੁਸੀਂ ਹੀ ਹੋਣਾ ਵਾ। ਤੁਸੀਂ ਤਾਂ ਹੁਣ ਫਰਾਡ ਕਰੀ ਜਾਣਾ, ਲੋਕਾਂ ਦੇ ਨਾਲ ਕਰਾਈ ਦੇਣਾ। ਮੈਨੂੰ ਪਤਾ ਵੀ ਹੈ, ਤੁਹਾਡੀ ਵੀਡੀਓ ਦੇਖ ਕੇ ਕੁਝ ਜਾਣਗੇ, ਕੁਝ ਮੁੰਡੇ ਕੁੜੀਆਂ ਫਸਣਗੇ, ਸ਼ਿਕਾਰ ਹੋਣਗੇ ਸਕੈਮ ਦਾ। ਪਰ ਮੇਰੇ ਵੱਲੋਂ ਤੁਹਾਡੇ ਲਈ ਆ ਥੂ ਆ ਤੁਹਾਡੇ ਤੇ।
ਜਾਂਗੇ। ਬੈਕ ਆ ਕੇ ਇੱਥੇ ਨੀਚੇ ਤੁਹਾਨੂੰ ਡਾਊਨਲੋਡ ਦੀ ਆਪਸ਼ਨ ਦਿਖਾਈ ਦਿੰਦੀ ਹੋਊਗੀ, ਇੱਥੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੇ ਤੁਹਾਨੂੰ ਬਹੁਤ ਹੀ ਵਧੀਆ ਬੋਨਸ ਕੂਪਨ ਦਿੱਤੇ ਜਾਣਗੇ ਤੇ ਬੈਨੀਫਿਟ ਹੋਊਗਾ ਬਹੁਤ ਹੀ ਜ਼ਿਆਦਾ। ਤੇ ਇੱਥੇ ਆਪਣਾ 200, 300 ਜਿੰਨਾ ਵੀ ਰੀਚਾਰਜ ਕਰਕੇ ਆਪਣੀ ਸਟਾਰਟਿੰਗ ਕਰ ਸਕਦੇ ਆ। ਤੇ ਬਾਕੀ ਮਿੱਤਰੋ, ਜਾ ਕੇ ਮੇਰੇ ਲਿੰਕ ਤੇ ਖੇਡੋ ਗੇਮ ਤੇ ਵਧੀਆ ਬੋਨਸ ਮਿਲੂਗਾ।
ਇਹ ਜਿਹੜਾ ਪੈਸੇ ਦਿਖਾਉਂਦਾ, ਇਹਨੇ ਜਿਹੜੇ ਕਮਾਏ ਨੇ, ਇਹ ਸਿਰਫ ਇਹਨਾਂ ਨੂੰ ਹੀ ਮਿਲਦੇ ਆ। ਤੇ ਤੁਹਾਡੇ ਮੇਰੇ ਵਰਗੇ ਨੂੰ ਮਿਲਣਾ ਤੇ ਆਪਾਂ ਨੂੰ ਕੰਮ ਕਰਨ ਦੀ ਕੀ ਲੋੜ ਆ? ਤੇ ਬੰਦਿਆਂ ਨੂੰ ਦਿਹਾੜੀ ਤੇ ਜਾਣ ਦੀ ਕੀ ਲੋੜ ਆ? ਜਾਂ ਜਿਹੜੇ ਬੰਦੇ ਵੀ ਕਿਤੇ ਵੀ ਆਪਦੀ ਜੌਬ ਤੇ ਲੱਗੇ ਆ, ਉਹ ਕਰਨ ਦੀ ਉਹਨਾਂ ਨੂੰ ਲੋੜ ਹੀ ਕੀ ਆ? ਇਹਨਾਂ ਗੁੱਸੇ ਨੂੰ ਕਹੇ, ਜੇ ਏਦਾਂ ਪੈਸੇ ਮਿਲਦੇ ਆ, ਲੈ ਮੈਂ 1000 ਰੁਪਏ ਦੀ ਬਿੱਟ ਲਾਉਣਾ, ਤੂੰ ਮੈਨੂੰ 1000 ਦਾ 1100 ਹੀ ਦਵਾ ਦਿਆ ਕਰ, ਤੇ ਨਹੀਂ ਤਾਂ ਮੈਂ ਇਹਨਾਂ ਦੇ ਬੁੰਡ ਮਾਰੂੰਗਾ ਇਹਦੇ ਵਿੱਚ।
Excuse me, please stop it.
ਇਹ ਮੇਰੇ ਸਾਲੇ ਲਹਿਦਾ ਫੁੱਦੂ ਬਣਾਉਣ ਲੱਗੇ ਹੋਏ ਨੇ। ਫਿਰ ਇਹ ਕਹਿੰਦੇ ਲੋਕ ਸਾਨੂੰ ਗਾਲਾਂ ਕੱਢਦੇ ਨੇ, ਗਾਲਾਂ ਹੀ ਤੁਹਾਨੂੰ ਕੱਢਣੀਆਂ ਨੇ। ਤੁਸੀਂ ਪ੍ਰਮੋਸ਼ਨ ਇੱਦਾਂ ਦੀ ਕਰਦੇ ਹੋ। ਔਰ ਪ੍ਰਮੋਸ਼ਨ ਕਰਨ ਨੂੰ ਹੋਰ ਬਥੇਰੀਆਂ ਚੀਜ਼ਾਂ ਨੇ, ਕਿਸੇ ਚੰਗੇ ਬੰਦੇ ਦੀ ਪ੍ਰਮੋਸ਼ਨ ਕਰੋ, ਕਿਸੇ ਕਾਰੋਬਾਰ ਵਾਲੇ ਬੰਦੇ ਦੀ ਪ੍ਰਮੋਸ਼ਨ ਕਰੋ ਤਾਂ ਜੋ ਉਹਦਾ ਬਿਜ਼ਨਸ ਵੱਧ ਸਕੇ। ਤੁਸੀਂ ਮੇਰੇ ਸਾਲੇ ਦੇ ਲੋਕਾਂ ਦੀ ਜੇਬਾਂ ਤੋਂ ਪੈਸੇ ਕਢਾਉਣ ਦੀਆਂ ਪ੍ਰਮੋਸ਼ਨਾਂ ਕਰਦੇ ਹੋ।
कैसे कैसे लोग रहते हैं यार यहाँ पर।
ਇੱਕ ਗੱਲ ਦੋਸਤੋ, ਤੁਸੀਂ ਸੋਚਿਓ, ਗੇਮ ਨੂੰ ਇੰਨਾ ਹੀ ਪੈਸਾ ਮਿਲਦਾ ਵਾ ਤੇ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ। ਇਹ ਸਾਰੇ ਮੇਰੇ ਸਾਲੇ 10,000 ਦਾ ਫੋਨ ਇਹਨਾਂ ਦੇ ਹੱਥ 'ਚ, ਗੱਡੀ ਇਹਨਾਂ ਕੋਲ ਮੰਗਵੀਂ ਆ।
ਕਾਰੋਬਾਰ ਇਹ ਕਰਦੇ ਕੋਈ ਨਹੀਂ, ਜੇ ਇੰਨਾ ਪੈਸਾ ਹੋਵੇ ਨਾ, ਰਹਿਣ ਸਹਿਣ ਤੋਂ ਤੁਹਾਨੂੰ ਪਤਾ ਲੱਗ ਹੀ ਜਾਵੇ। ਮੇਰੇ ਸਾਲੇ ਦੇ ਨਹਾਉਂਦੇ ਧੋਂਦੇ ਹੈ ਨਹੀਂ ਇਹ। ਤੁਹਾਨੂੰ ਇਹੀ ਦਿਖਾਈ ਜਾਣਗੇ ਅਸੀਂ ਪੈਸਾ ਕਮਾਉਂਦੇ ਹਾਂ। ਪੈਸਾ ਤਾਂ ਏਦਾਂ ਲੱਗਦਾ ਜਿੱਦਾਂ ਮੇਰੇ ਸਾਲੇ ਦਾ ਸੈਪਟ ਲਵਾ ਕੇ ਕਮਾਉਂਦੀ ਆ ਇਹ। ਫੇਰ ਕਹਿੰਦੇ ਲੋਕਾਂ ਨੇ ਕਹਿਣਾ ਨਾ ਮਾੜਾ ਬੋਲਦੇ, ਇਹਨਾਂ ਲੱਛਣ ਹੀ ਕਾਲਾ ਖਾਣ ਵਾਲੇ ਨੇ।
ਸਭ ਜੁੱਤੀ ਦੀਆਂ ਨੋਕਾਂ ਸੋਹਣਿਆ, ਜੁੱਤੀ ਦੀਆਂ ਨੋਕਾਂ ਸੋਹਣਿਆ, ਆਹ ਤੇਰੇ ਪਿੱਛੇ ਜਿੰਨੀਆਂ ਨੇ। ਹਾਂ, ਮੈਥੋਂ ਬਿਨਾਂ ਦੱਸੀ ਚੰਨ ਵੇ, ਹੋਰ ਤੇਰੇ ਨਾਲ ਕਿੰਨੀਆਂ ਨੇ। ਹਾਂ, ਮੈਥੋਂ ਬਿਨਾਂ ਦੱਸੀ ਚੰਨ ਵੇ।
ਆਹ ਦੇਖ ਲਓ ਇੰਸਟਾਗ੍ਰਾਮ ਦੇ ਸਟਾਰ ਤੇ ਕੀ ਲੱਛਣ ਕਰਦੀ ਆ ਕਾਲੋ ਜੀ। ਤੇ ਬਾਕੀ ਪਤਾ ਨਹੀਂ ਲੋਕ ਕਹਿੰਦੇ ਵੀ ਹੁੰਦੇ ਕਿ ਉਲਟੀ ਵਾਲਾ ਮਨ ਕਿਉਂ ਹੋ ਜਾਂਦਾ।
थू, थू, थू। साले सवेरे सवेरे मनहूस लोगों की मनहूस शक्ल देख ली, पता नहीं आज पानी भी नसीब होगा कि नहीं।
ਹੱਥ ਕਾਲੇ, ਮੂੰਹ ਚਿੱਟਾ ਹੀ ਰਹਿੰਦਾ ਇਹਦਾ। ਤੇ ਬਾਕੀ ਧੰਨ ਆ ਉਹ ਬੰਦਾ ਜਿਹੜਾ ਫੇਮਸ ਹੋਣ ਦੇ ਲਈ ਨਾ ਇਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਗਿਆ। ਬਾਕੀ ਕੱਲੇ ਮੇਕਅਪ ਤੋਂ ਕੰਨ ਹੀ ਰਹਿ ਗਏ, ਕਿਸੇ ਨੇ ਕੰਨਾਂ ਵੱਲ ਧਿਆਨ ਨਹੀਂ ਮਾਰਨਾ। ਹਾਏ ਨੀ ਮੇਰਾ ਲੱਲੂ ਰਾਮ, ਬਿਊਟੀ ਪਾਰਲਰ ਵਾਲਿਆਂ ਨੇ ਵੀ ਅੱਜ ਪੂਰੀ ਚਿੱਟੀ ਕਰਤੀ, ਪਰ ਹੱਥ ਕਾਲੇ ਨੇ, ਮੇਕਅਪ ਤਾਂ ਕਰ ਲਿਆ, ਹੁਣ ਬੁਰਸ਼ ਤਾਂ ਤੂੰ ਆਪ ਹੀ ਕਰਨਾ ਸੀ ਨਾ, ਕਬੇ ਭੇਜਾਂ ਤੇਰਾ ਬੁਰਸ਼। ਬਾਕੀ ਕੁਦਰਤ ਕੁਦਰਤ ਦੇ ਨਾਲ ਇੰਨੀ ਖਿਲਵਾੜ ਨਾ ਕਰਿਆ ਕਰੋ ਯਾਰੋ। ਦੇਖ ਲਓ ਮੇਰੇ ਸਾਲੇ ਦੇ ਕਾਲੀ ਕਰਦੀ ਕੀ ਆ। ਕੱਲ੍ਹ ਨੂੰ ਕਹਿ ਪਈ ਮੈਨੂੰ ਪੇਂਟਰ ਦਾ ਨੰਬਰ ਦੇ, ਮੈਂ ਉਹਦੀ ਮੋਟਰ ਦਾ ਪੇਂਟ ਕਰਵਾਉਣਾ ਵਾ। ਆਏ ਦੁਨੀਆ ਕਿੰਨੇ ਗੌਰ ਨਾਲ ਦੇਖਦੀ ਪਈ ਆ, ਕਿਸੇ ਨੇ ਹੱਥ ਨਹੀਂ ਦੇਖਣਾ, ਸੁਣ ਗਿਆ? ਬਾਕੀ ਸੋਨੂੰ ਨਹੁੰ ਕੱਟ ਲਿਆ ਕਰ, ਟੱਟੀ ਫਸੀ ਪਈ ਆ ਇਹਨਾਂ ਦੇ ਵਿੱਚ। ਮੇਰੇ ਸਾਹ ਚਿੜੇ ਵਰਗੀ ਲੱਗਦੀ ਐ। ਫੇਰ ਕਹਿੰਦੇ ਕਹਿੰਦੇ ਆ। ਬਾਕੀ ਰੱਬ ਨੇ ਤਾਂ ਦੋ ਰੰਗ ਹੀ ਬਣਾਏ ਆ, ਇੱਕ ਗੋਰਾ ਤੇ ਦੂਜਾ ਕਾਲਾ, ਠੀਕ ਆ? ਬਾਕੀ ਰੱਬ ਨੇ ਜਿਹੋ ਜਿਹਾ ਰੰਗ ਦਿੱਤਾ ਨਾ, ਉਹਦੇ ਨਾਲ ਛੇੜਛਾੜ ਕਰਨ ਦੀ ਲੋੜ ਨਹੀਂ ਹੈਗੀ। ਜਿਹੜਾ ਨੈਚੁਰਲ ਹੈਗਾ ਨਾ, ਉਦਾਂ ਹੀ ਰਿਹਾ ਕਰ ਤੂੰ।
बात तो सही है।
ਮੇਰਾ ਤਾਂ ਰੰਗ ਕਾਲਾ, ਤੇਰਾ ਤਾਂ ਬੇੜਾ ਹੀ ਬੈਠਿਆ ਪਿਆ ਵਾ।
ਹਾਏ ਕਾਹਦਾ ਹੈਕ ਨਾਲ ਕੰਨਾਂ ਲੱਗ ਜਾਣਾ, ਫਰੈਗਰੈਂਸ ਜਾਂਦੀ ਨੀ ਤੇਰੀ, ਆਹ ਅੱਖਾਂ ਵਿੱਚ।
ਇਹ ਮੇਰੇ ਸਾਹ ਦੀ ਕੱਚ ਦਾ ਮੁਸਕ ਸੁੰਘਦੀ ਪਈ ਆ ਆਪਦੀ। ਮੈਂ ਅਸਲਾ ਰੋਟੀ ਖਾਣ ਲੱਗਾ ਸੀ ਤੇ ਕਮੈਂਟ ਪੜ੍ਹੇ ਵਾਲੇ ਦੀ ਵੀਡੀਓ ਦੇ, ਸਾਲਾ ਰੋਟੀ ਖਾਣੀ ਛੱਡਤੀ।
क्या? क्या बात कर रहे हैं?
ਤੇ ਇਹਨੂੰ ਪੁੱਛੇ ਵੀ ਇਹ ਫਰੈਗਨੈਂਸ ਨਹੀਂ ਹੈਗੀ, ਗਰਮੀ ਦਾ ਮੁਸ਼ਕ ਆ ਜਾਂ ਅਮਲੀ ਦੇ ਕੈਪਸੂਲਾਂ ਦਾ ਮੁਸ਼ਕ ਆਉਂਦਾ ਹੋਣਾ ਤੇਰੇ ਚੋਂ। ਬਾਕੀ ਪਾਣੀ ਨੱਕ ਨੂੰ ਵੀ ਲਾ ਲਾ, ਸਮੈਲ ਬਾਹਰ ਦੀ ਸੁੰਘਦੀ ਫਿਰਦੀ ਆ। ਇਹ ਗਰਮੀ ਦਾ ਮੁਸ਼ਕ ਸੁੰਘ ਕੇ ਖੁਸ਼ ਹੋਈ ਜਾਂਦੀ ਆ। ਨਵਾਂ ਲਵਾਇਆ ਲੱਗਦਾ ਸਿੰਕ, ਦੇਖ ਲਓ ਤੁਸੀਂ, ਅਜੇ ਤੱਕ ਟੇਪ ਨਹੀਂ ਲਾਈ ਹੈਗੀ। ਯਾਰ ਮੁਸ਼ਕ ਤਾਂ ਆਉਣਾ ਹੀ ਆ। ਇਹ ਮੇਰੇ ਸਾਲੇ ਦੇ ਨਹਾਉਂਦੇ ਤਾਂ ਹੈ ਨਹੀਂ ਗੇ, ਸਾਰਾ ਦਿਨ ਕੈਮਰੇ ਥੱਲੇ ਵੜੇ ਰਹਿੰਦੇ ਨੇ। ਬਾਕੀ ਗਰਮੀ ਦਾ ਤੁਹਾਨੂੰ ਪਤਾ ਹੀ ਆ ਹਾਲ, ਟੱਟੀ ਵਾਲੇ ਹੱਥ ਵੀ ਇਹਨਾਂ ਨੂੰ ਕਹਿ ਕੋਈ ਵੀ ਧੋ ਲਿਆ ਕਰੋ।
ਇਹ ਇਦਾਂ ਹੀ ਲੱਗ ਜਾਂਦੇ ਵੀਡੀਓ ਬਣਾਉਣ ਮਿੰਟ ਕੁ ਬਾਅਦ। ਬਾਕੀ ਕਮੈਂਟਾਂ 'ਚ ਮੈਂ ਤਾਂ ਪੜ੍ਹਿਆ ਭਾਈ, ਉਹ ਵੀ ਕਮੈਂਟ ਵਾਲੇ ਵੀ ਕਹਿੰਦੇ ਨੇ ਵੀ ਨਹਾ ਧੋ ਲਿਆ ਕਰੋ, ਵੀ ਮੁਸ਼ਕ ਤਾਂ ਤੁਹਾਡੇ ਚ ਆਪਦੇ ਚ ਆਉਂਦਾ ਵਾ। ਨਹਾਉਣਾ ਤਾਂ ਇਹਨਾਂ ਨੇ ਹੁੰਦਾ ਨਹੀਂ, ਬਸ ਆ ਵੀਡੀਓ ਦੇ ਬਹਾਨੇ ਨੇ ਆਪਦਾ ਮੂੰਹ ਧੋ ਲਿਆ ਵਾ। ਮੈਨੂੰ ਲੱਗਦਾ ਇਹਨੇ ਸੋਨੂ ਸੀਤੋ ਵਾਲੇ ਦਾ ਪੱਦ ਸੰਭ ਲਿਆ ਆ ਮੁਸ਼ਕੀ ਨੇ। ਕੀ ਕਿਹਾ ਯਾਰ ਇਹਨਾਂ ਨੂੰ, ਫੇਰ ਇਹਨਾਂ ਨੇ ਕਹਿਣਾ ਗਾਲਾਂ ਕੱਢਦੇ ਆ।
ਖਤਮ। Bye bye, tata, good bye, ਗਿਆ।